ਪ੍ਰੇਮ ਤੇ ਭਰੋਸੇ ਦੇ ਮਿਸ਼ਰਣ ਤੋਂ ਜੋ ਮਨ ਦੀ ਅਵਸਥਾ ਬਣਦੀ ਏ, ਉਹਨੂੰ ਕਹਿੰਦੇ ਨੇ ਭਾਵਨਾ। ਇਹ ਭਾਵਨਾ ਜਿਸ ਦਿਨ ਪ੍ਰਮਾਤਮਾ ਦੇ ਪ੍ਰਤੀ ਪ੍ਰਗਟ ਹੋ ਜਾਏ, ਉਹਨੂੰ ਕਹਿੰਦੇ ਨੇ ਭਗਤ। ਭਗਤ ਦਾ ਮਤਲਬ ਹੈ ਜਿੱਥੇ ਭਾਵਨਾ ਅੰਕਿਤ ਹੋ ਗਈ ਹੈ, ਜਿੱਥੇ ਭਾਵਨਾ ਟਿਕ ਗਈ ਹੈ। ਫਿਰ ਗੁਰਬਾਣੀ ਕਹਿੰਦੀ ਹੈ, ਭਗਤ ਤੋਂ ਵੱਡਾ ਕੋਈ ਵੀ ਨਹੀਂ ਹੈ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਇ। ਕੋਈ ਸਿਰਮੌਰ ਰਾਜਾ, ਸ਼ਕਤੀਸ਼ਾਲੀ, ਧਨਵਾਨ, ਗੁਣਵਾਨ, ਵਿਦਵਾਨ ਤੇ ਸੂਰਬੀਰ ਭਗਤ ਦਾ ਮੁਕਾਬਲਾ ਨਹੀਂ ਕਰ ਸਕਦਾ। ਭਗਤ ਸਭ ਤੋਂ ਉੱਚਾ ਹੈ, ਭਗਤ ਸਭ ਤੋਂ ਸਿਰਮੌਰ ਹੈ। ਜੋ ਭਗਤ ਕੋਲ ਹੈ ਉਹ ਇੱਕ ਵਿਦਵਾਨ ਕੋਲ ਨਹੀਂ, ਜੋ ਭਗਤ ਕੋਲ ਹੈ ਉਹ ਇੱਕ ਚੋਟੀ ਦੇ ਧਨਵਾਨ ਦੇ ਕੋਲ ਵੀ ਨਹੀਂ।